ਉਹੀ ਤੇਰੇ ਉਹੀ ਪਾ ਅੱਗੇ ਪਾਈ ਨਾ ਨਜਾਇਜ਼, ਅੱਗੇ ਇਹਨਾਂ ਦੇ ਤਾਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆ ਵੇਖ ਲਓ, ਆ ਤਲਾਸ਼ੀ ਲੈ ਲਓ ਮੇਰੀ, ਆ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਤੀ ਤੇਲ ਮੰਦਰ ਦੇ ਨਾਲ ਮੇਰੀ ਰਿਹਾਇਸ਼ ਆ। ਇੱਥੇ, ਇੱਥੇ, ਇੱਥੇ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ ਭਾਜੀ ਆ ਵੇਖੋ ਮੇਰੀ ਮੈਨੂੰ ਚਾਰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ- ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ ਪਾੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਸੁਣੋ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਇਹਨੇ ਘਰੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆਹ ਦੇਖੋ, ਆਂਡਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੂੰ ਮੁੱਕੀ ਮਾਰਦੇ ਪਿਆ ਆ ਨਾਲ ਦਾ ਆਓ ਮੁਲਾਜ਼ਮ ਛਡਾਉਂਦਿਆ ਹੈ ਨਹੀਂ ਜਿਹੜਾ ਹੱਕ ਦਾ ਸੀ ਮੁੱਕੀਆਂ ਮਾਰਾਂਗੇ ਇਹ ਛਡਾਉਂਦਾ।
ਪਹਿਲਾਂ
ਚਲ ਆ ਜਾ, ਮੁੰਡਾ ਦਾ ਕੁਛ ਨਹੀਂ।
ਇੱਕ ਵਾਰੀ ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ ਥਾਣੇ ਜਿਹੜੀ ਕਾਰਵਾਈ ਬਣਦੀ ਉਹ
ਨਹੀਂ, ਇਹਨੇ ਵਰਦੀ ਪੜੀ ਜਾਂਦੇ ਮੁਲਾਜ਼ਮ ਤੁਹਾਡੇ?
ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ?
ਇਹ ਵੇਖੋ ਜੀ, ਹੁਣ ਲੋਕ ਅਹ, ਅਹ, ਆਪਿਆਂ ਤੋਂ ਕੀ ਆ।
ਸਰ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ ਜੀ, ਹੋਰ ਗੱਲ ਬਣਾਉਂਦੇ।
ਕੋਈ ਪੱਗ ਵੀ ਲਾਤੀ ਆ।
ਤੈਨੂੰ ਪਤਾ ਉਹੀ ਤੇਰੇ ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼ ਅੱਗੇ ਇਹਨਾਂ ਮੇਰੇ ਤੋਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ। ਇੱਥੇ, ਇੱਥੇ, ਇੱਥੇ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ ਭਾਜੀ ਆ ਵੇਖੋ ਮੇਰੀ ਮੈਨੂੰ ਚਾਰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ- ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਸੁਣ ਗੱਲ ਕੋਈ, ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਤੇਰੇ ਘਰੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ
ਆਹ ਦੇਖੋ।
ਆਂਡਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰਦੇ ਵੀ ਆਹ ਆਹ ਨਾਲ ਦਾ ਆਹ ਮੁਲਾਜ਼ਮ ਛਡਾਉਂਦਿਆ
ਮੈਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ, ਇਹ ਛਡਾਉਂਦਾ। ਚਲੋ ਆਂਦਾ ਮੁੰਡਾ ਦਾ ਕੁਛ ਨਹੀਂ।
ਇੱਕ ਵਾਰੀ ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਆਖੇ ਲੱਗ, ਆਖੇ ਲੱਗ, ਇਹਨਾਂ ਨੂੰ ਪੁੱਛੋ ਭਾਜੀ।
ਨਹੀਂ, ਮੇਰਾ ਭਾਈ।
ਕਿੱਥੇ ਲੈ ਕੇ ਜਾ ਰਹੇ ਤੁਸੀਂ ਇੱਥੇ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ। ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ ਥਾਣੇ ਜਿਹੜੀ ਕਾਰਵਾਈ ਬਣਦੀ ਉਹ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ ਮੁਲਾਜ਼ਮ ਦੀ ਵਰਦੀ।
ਨਹੀਂ, ਇਹਨੇ ਵਰਦੀ ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ?
ਇਹ ਵੇਖੋ ਜੀ, ਹੁਣ ਲੋਕ ਅਹ, ਅਹ, ਆਪਿਆਂ ਤੋਂ ਕੀ ਆ।
ਸਾਰੇ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਵੀ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ, ਹੋਰ ਗੱਲ ਬਣਾਉਂਦੇ ਕੋਈ ਪੱਗ ਵੀ ਲਾਤੀ ਆ।
ਤੈਨੂੰ ਪਤਾ ਉਹੀ ਤੇਰੇ ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼ ਅੱਗੇ ਇਹਨਾਂ ਮੇਰੇ ਤੋਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ।
ਕਿੱਥੇ ਰਹਿਣ ਵਾਲਾ?
ਵੀਰ ਸਿੰਘ ਕਹਿਣ ਡਿਆ ਜੀ।
ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ। ਇੱਥੇ, ਇੱਥੇ, ਇੱਥੇ।
ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ ਭਾਜੀ ਆ ਵੇਖੋ ਮੇਰੀ ਮੈਨੂੰ ਚਾਰ ਨਾ, ਮੈਂ ਨਹੀਂ ਪਾੜੀ, ਇਹਨੇ ਆਪ ਪਾੜੀ।
ਨਹੀਂ, ਵਰਦੀ- ਵਰਦੀ ਪਾੜੀ ਆ ਤੁਸੀਂ? ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪਾੜੀ ਇਹਨੇ ਆਪ।
ਅਰੇ ਅਮਰੀਕ ਭਾਜੀ, ਅਰੇ ਤੁਸੀਂ ਆਪ ਪਾੜੀ ਆ।
ਸੁਣ ਗੱਲ ਕੋਈ, ਅਸੀਂ ਇਹਨੇ ਸ਼ਰਾਬ ਪੀਤੀ ਆ, ਠੀਕ ਆ, ਤੇਰੇ ਘਰੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਗੁਰਦੁਆਰੇ ਸਹੁੰ ਖਾ ਜਾ। ਇਹ ਸ਼ਰਾਬ ਛੱਡ ਕੇ ਆਂਡਾ ਮੀਟ ਮੈਂ ਖਾਂਦਾ ਵਾਂ, ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ।
ਆਹ ਦੇਖੋ।
ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆ ਆ ਨਾਲ ਦਾ ਆਹ ਬਲਾ ਦੇ ਲਾਉਂ ਪਿਆ ਹੈ।
ਮੈਂ ਮੈਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ ਏਸੀ ਲਾਉਂਦਾ ਚਲ ਆਉਂਦਾ ਮੁੰਡਾ ਦਾ ਕੁਛ ਨਹੀਂ।
ਤੂੰ ਨਾ ਚੁੱਪ
ਇੱਕ ਵਾਰੀ ਪੱਗ ਲਾਈ।
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫਿਰ।
ਨਾ ਨਾ, ਮੇਰਾ ਭਾਈ ਕੋਲ
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ ਨਹੀਂ।
ਮੇਰਾ ਮੋਬਾਈਲ ਚੁੱਕ ਲਓ ਘਰ
ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਆਸਿਆ ਤੋਂ ਉਹਨੇ ਕੀ ਆ।
ਸਰ, ਇੱਥੇ ਲਾਵਾ, ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਕਿ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਇਹ ਬਣਦੀ ਆ ਤੇ ਗਲਤੀ ਇਹਨਾਂ ਦੀ, ਪੁਲਿਸ ਵਾਲਿਆਂ ਦੀ ਆ। ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ ਜੀ, ਹੋਰ ਗੱਲ ਬਣਾਉਂਦੀ ਕੋਈ ਪੱਗ ਵੀ ਲਾਤੀ ਆ।
ਹਾਂ, ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼, ਅੱਗੇ ਇਹਨਾਂ ਦੇ ਤਾਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਰਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ, ਅੱਜ ਜਗਦੀਪ ਸਿੰਘ ਕਹਿਣ ਡਿਆ ਜੀ।
ਇਹ ਕਿੱਥੇ ਰਹਿਣ ਵਾਲਾ? ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ।
ਰਾਮ ਤੇ
ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ?
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ। ਨਾ, ਮੈਂ ਨਹੀਂ ਪੜੀ, ਇਹਨੇ ਆਪ ਪੜੀ ਆ।
ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਤੇਰੇ ਗਲੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਜੇ ਸ਼ਰਾਬ ਛੱਡ ਕੇ ਆਂਦਾ ਮੀਟ ਮੈਂ ਖਾਂਦਾ ਵਾਂ।
ਆ ਵੇਖੋ, ਆ ਆ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆ ਆ ਨਾਲ ਦਾ ਆਹ ਬਲਾ ਦੇ ਲਾਉਂ ਪਿਆ ਹੈ। ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ ਏਸੀ ਲਾਉਂਦਾ ਚਲ ਆਉਂਦਾ ਮੁੰਡਾ ਦਾ ਕੁਛ ਨਹੀਂ।
ਤੂੰ ਨਾ ਚੁੱਪ ਕਰ,
ਇੱਕ ਵਾਰੀ ਪੱਗ ਲਾਈ।
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫਿਰ।
ਨਾ ਨਾ, ਮੇਰਾ ਭਾਈ ਕੋਲ
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ ਨਹੀਂ।
ਮੇਰਾ ਮੋਬਾਈਲ ਚੁੱਕ ਲਓ ਘਰ।
ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਆਸਿਆ ਤੋਂ ਉਹਨੇ ਕੀ ਆ।
ਸਰ, ਇੱਥੇ ਲਾਵਾ, ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਕਿ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਇਹ ਬਣਦੀ ਆ ਤੇ ਗਲਤੀ ਇਹਨਾਂ ਦੀ, ਪੁਲਿਸ ਵਾਲਿਆਂ ਦੀ ਆ। ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ ਜੀ, ਹੋਰ ਗੱਲ ਬਣਾਉਂਦੀ ਕੋਈ ਪੱਗ ਵੀ ਲਾਤੀ ਆ।
ਹਾਂ,
ਤੈਨੂੰ ਪਤਾ ਉਹੀ ਤੇ
ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼, ਅੱਗੇ ਇਹਨਾਂ ਦੇ ਤਾਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਰਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ, ਅੱਜ ਜਗਦੀਪ ਸਿੰਘ ਕਹਿਣ ਡਿਆ ਜੀ।
ਇਹ ਕਿੱਥੇ ਰਹਿਣ ਵਾਲਾ? ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ।
ਰਾਮ ਤੇ
ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ।
ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ?
ਨਾ, ਮੈਂ ਨਹੀਂ ਪੜੀ, ਇਹਨੇ ਆਪ ਪੜੀ ਆ।
ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਤੇਰੇ ਗਲੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਜੇ ਸ਼ਰਾਬ ਛੱਡ ਕੇ ਆਂਦਾ ਮੀਟ ਮੈਂ ਖਾਂਦਾ ਵਾਂ।
ਆ ਵੇਖੋ, ਆ ਆ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆ ਆ ਨਾਲ ਦਾ ਆਹ ਬਲਾ ਦੇ ਲਾਉਂ ਪਿਆ ਹੈ।
ਮੈਂ ਮੈਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ ਏਸੀ ਲਾਉਂਦਾ ਚਲ ਆਉਂਦਾ ਮੁੰਡਾ ਦਾ ਕੁਛ ਨਹੀਂ।
ਤੂੰ ਨਾ ਚੁੱਪ ਕਰ,
ਇੱਕ ਵਾਰੀ ਪੱਗ ਲਾਈ।
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫਿਰ।
ਨਾ ਨਾ, ਮੇਰਾ ਭਾਈ ਕੋਲ
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ ਨਹੀਂ।
ਮੇਰਾ ਮੋਬਾਈਲ ਚੁੱਕ ਲਓ ਘਰ।
ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਆਸਿਆ ਤੋਂ ਉਹਨੇ ਕੀ ਆ।
ਸਰ, ਇੱਥੇ ਲਾਵਾ, ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਕਿ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਇਹ ਬਣਦੀ ਆ ਤੇ ਗਲਤੀ ਇਹਨਾਂ ਦੀ, ਪੁਲਿਸ ਵਾਲਿਆਂ ਦੀ ਆ। ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ ਜੀ, ਹੋਰ ਗੱਲ ਬਣਾਉਂਦੀ ਕੋਈ ਪੱਗ ਵੀ ਲਾਤੀ ਆ।
ਹਾਂ,
ਤੈਨੂੰ ਪਤਾ ਉਹੀ ਤੇ
ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼, ਅੱਗੇ ਇਹਨਾਂ ਦੇ ਤਾਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਰਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ, ਅੱਜ ਜਗਦੀਪ ਸਿੰਘ ਕਹਿਣ ਡਿਆ ਜੀ।
ਇਹ ਕਿੱਥੇ ਰਹਿਣ ਵਾਲਾ? ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ।
ਰਾਮ ਤੇ
ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ।
ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ?
ਨਾ, ਮੈਂ ਨਹੀਂ ਪੜੀ, ਇਹਨੇ ਆਪ ਪੜੀ ਆ।
ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਤੇਰੇ ਗਲੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਜੇ ਸ਼ਰਾਬ ਛੱਡ ਕੇ ਆਂਦਾ ਮੀਟ ਮੈਂ ਖਾਂਦਾ ਵਾਂ।
ਆ ਵੇਖੋ, ਆ ਆ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆ ਆ ਨਾਲ ਦਾ ਆਹ ਬਲਾ ਦੇ ਲਾਉਂ ਪਿਆ ਹੈ।
ਮੈਂ ਮੈਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ ਏਸੀ ਲਾਉਂਦਾ ਚਲ ਆਉਂਦਾ ਮੁੰਡਾ ਦਾ ਕੁਛ ਨਹੀਂ।
ਤੂੰ ਨਾ ਚੁੱਪ ਕਰ,
ਇੱਕ ਵਾਰੀ ਪੱਗ ਲਾਈ।
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫਿਰ।
ਨਾ ਨਾ, ਮੇਰਾ ਭਾਈ ਕੋਲ
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ ਨਹੀਂ।
ਮੇਰਾ ਮੋਬਾਈਲ ਚੁੱਕ ਲਓ ਘਰ।
ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਆਸਿਆ ਤੋਂ ਉਹਨੇ ਕੀ ਆ।
ਸਰ, ਇੱਥੇ ਲਾਵਾ, ਇਹਨਾਂ ਤੋਂ ਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ ਪੁੱਛੋ ਕਿ ਕੀ ਬਣਿਆ। ਇਹ ਤਾਂ ਮਹਿਕਮੇ ਨੇ ਮਹਿਕਮੇ ਦੀ ਕਰਨੀ।
ਇਹ ਬਣਦੀ ਆ ਤੇ ਗਲਤੀ ਇਹਨਾਂ ਦੀ, ਪੁਲਿਸ ਵਾਲਿਆਂ ਦੀ ਆ। ਪੁਲਿਸ ਵਾਲਿਆਂ ਦੀ ਗਲਤੀ ਤਾਂ ਇਹ ਤੋਂ ਬਣਾਉਂਦੇ ਆ ਜੀ, ਹੋਰ ਗੱਲ ਬਣਾਉਂਦੀ ਕੋਈ ਪੱਗ ਵੀ ਲਾਤੀ ਆ।
ਹਾਂ, ਉਹੀ ਪਾ ਅੱਗੇ ਪਾਈ ਇਹਨਾਂ ਨੇ ਜਾਇਜ਼, ਅੱਗੇ ਇਹਨਾਂ ਦੇ ਤਾਂ ਸੌ ਗ੍ਰਾਮ ਹੀ ਨਜਾਇਜ਼ ਪਾਈ ਸੀ, ਹੁਣ ਕਹਿੰਦਾ ਫੇਰ ਪਾਉਣੀ ਆ। ਆਹ ਵੇਖ ਲਓ, ਆਹ ਤਲਾਸ਼ੀ ਲੈ ਲਓ ਮੇਰੀ, ਆਹ ਮੀਡੀਆ ਸਾਹਮਣੇ ਮੇਰੀ ਤਲਾਸ਼ੀ ਲੈ ਲਓ। ਕਹਿੰਦੇ ਸੌ ਗ੍ਰਾਮ ਹੀ ਰਨ ਪਾਉਣੀ ਦਿੱਤੇ।
ਕੀ ਤੇਰਾ ਨਾਂ ਕੀ ਆ?
ਅੱਜ ਮੇਰਾ ਨਾਂ ਜਗਤਾਰ ਸਿੰਘ, ਅੱਜ ਜਗਦੀਪ ਸਿੰਘ ਕਹਿਣ ਡਿਆ ਜੀ।
ਇਹ ਕਿੱਥੇ ਰਹਿਣ ਵਾਲਾ? ਕਿੱਥੇ ਰਹਿਣ ਵਾਲਾ?
ਮੈਂ ਰਾਮ ਤੇਲ ਮੰਦਰ ਦੇ ਨਾਲ ਮੇਰੀ ਲੜਾਈ ਆ।
ਰਾਮ ਤੇ
ਇੱਥੇ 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 ਹੋਰ ਬੋਲੀ ਤਾਂ ਚੰਗੀ ਤਰ੍ਹਾਂ ਬੋਲ।
ਨਹੀਂ, ਉਹ ਮੁਲਾਜ਼ਮ ਨੇ ਵਰਦੀ ਪਾੜਤੀ ਉਹਨਾਂ ਦੀ। ਤੁਸੀਂ
ਤੇ ਭਾਜੀ, ਆ ਵੇਖੋ ਮੇਰੀ, ਮੈਨੂੰ ਚਾਰ ਜਣੇ ਕੁੱਟਣ ਵਾਲੇ ਸੀ।
ਨਹੀਂ, ਵਰਦੀ ਵਰਦੀ ਪਾੜੀ ਆ ਤੁਸੀਂ ਮੰਨਦੇ ਹੋ?
ਨਾ, ਮੈਂ ਨਹੀਂ ਪੜੀ, ਇਹਨੇ ਆਪ ਪੜੀ ਆ।
ਇਹ ਕਿੱਦਾਂ ਪਾੜੀ?
ਇਹਨੂੰ ਸਹੁੰ ਖਾਵੇ, ਪੜੀ ਇਹਨੇ ਆਪ।
ਆਰੇ ਅਮਰੀਕ ਭਾਜੀ, ਆਰੇ ਤੁਸੀਂ ਆਪ ਪਾੜੀ ਆ।
ਭਾਜੀ, ਸੁਣ ਗੱਲ, ਕੋਈ ਅਸੀਂ ਇਹਨੇ ਸ਼ਰਾਬ ਪੀਤੀ ਆ, ਤੇਰੇ ਗਲੋਂ ਫੜਿਆ, ਪਬਲਿਕ ਗਵਾਹ ਵਾ।
ਇਹਨੂੰ ਆ ਗੁਰਦੁਆਰੇ ਸਹੁੰ ਖਾ ਜਾ। ਜੇ ਸ਼ਰਾਬ ਛੱਡ ਕੇ ਆਂਦਾ ਮੀਟ ਮੈਂ ਖਾਂਦਾ ਵਾਂ।
ਆ ਵੇਖੋ, ਆ ਆ ਵੇਖੋ।
ਮੇਰਾ ਟੈਸਟ ਕਰਾ ਲਓ, ਚੈੱਕ ਕਰੋ ਮੇਰਾ ਮੇਰਾ ਟੈਸਟ ਕਰਾਓ। ਤੁਸੀਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਮੇਰੀ ਨਹੀਂ ਮੰਨੀ ਇੱਕ ਵੀ, ਮੇਰੀ ਸੁਣੀ ਗਰੀਬ ਦੀ। ਆਉਂਦੇ ਉਹਨਾਂ ਨੇ ਮੁੱਕੀ ਮਾਰ ਲਿਆ ਆ ਆ ਨਾਲ ਦਾ ਆਹ ਬਲਾ ਦੇ ਲਾਉਂ ਪਿਆ ਹੈ।
ਮੈਂ ਮੈਂ
ਨਹੀਂ, ਜਿਹੜਾ ਵਕਤ ਆਉਂਦਾ ਸੀ ਮੁੱਕੀਆਂ ਮਾਰਾਂਗੇ ਏਸੀ ਲਾਉਂਦਾ ਚਲ ਆਉਂਦਾ ਮੁੰਡਾ ਦਾ ਕੁਛ ਨਹੀਂ।
ਤੂੰ ਨਾ ਚੁੱਪ ਕਰ,
ਇੱਕ ਵਾਰੀ ਪੱਗ ਲਾਈ।
ਹੁਣ ਭਾਜੀ ਕਿੱਥੇ ਲੈ ਕੇ ਜਾ ਰਹੇ ਇਹਨਾਂ ਨੂੰ?
ਫਿਰ।
ਨਾ ਨਾ, ਮੇਰਾ ਭਾਈ ਕੋਲ
ਇਹਨਾਂ ਨੂੰ ਪੁੱਛੋ ਭਾਜੀ।
ਕਿੱਥੇ ਲੈ ਕੇ ਜਾ ਰਹੇ ਜਗੀਰ ਸਿੰਘ?
ਇਹ ਕੰਟੋਨਮੈਂਟ ਥਾਣੇ ਦਾ ਏਰੀਆ,
ਲਓ ਜੀ, ਇਹ ਮੇਰਾ।
ਹਾਂਜੀ।
ਮੈਂ ਇੰਚਾਰਜ ਕੋਟ ਖਾਲਸਾ। ਇਹਨਾਂ ਦਾ ਆ ਸੁਣ ਕੇ ਤੇ ਮੈਂ ਇੱਥੇ ਮੌਕੇ ਤੇ ਆਇਆ, ਇਹਨਾਂ ਦਾ ਹੱਥ ਹਟਾ ਕਰਾਤਾ। ਅਸੀਂ ਜਾ ਕੇ ਚੌਕੀ ਲੈ ਚੱਲੇ ਥਾਣੇ, ਥਾਣੇ ਜਿਹੜੀ ਕਾਰਵਾਈ ਬਣਦੀ ਉਹ ਤੋਂ ਨਹੀਂ।
ਮੇਰਾ ਮੋਬਾਈਲ ਚੁੱਕ ਲਓ ਘਰ।
ਇਹਨੇ ਵਰਦੀ ਪਾੜੀ ਜਾਂਦੇ ਮੁਲਾਜ਼ਮ ਤੁਹਾਡੇ ਦੀ ਮੁਲਾਜ਼ਮ ਦੀ ਵਰਦੀ।
ਇਹ ਇੰਨੀ ਨੌਬਤ ਕਿਉਂ ਆਈ ਵਰਦੀ ਪਾਉਣ ਦੀ ਆਪਣਾ?
ਇਹ ਵੇਖੋ ਜੀ, ਹੁਣ ਲੋਕ ਆਸਿਆ ਤੋਂ ਆਸਿਆ ਤੋਂ ਉਹਨੇ ਕੀ ਆ।
ਸਰ, ਇੱਥੇ ਲਾ- ਲਾਵਾ ਇਹਨਾਂ ਤੋਂ ਇਲਾਵਾ ਮੁਲਾਜ਼ਮਾਂ ਤੋਂ ਲੋਕਾਂ ਨੂੰ।